ਤਾਂ ਦੋਸਤੋ, ਬੈਰੀਗੇਡ ਪੱਟਣ ਵਾਸਤੇ ਲੈ ਆਂਦੀ ਹੈ ਜੀ ਮਸ਼ੀਨ। ਦੇਖੋ ਤੁਸੀਂ, ਆਵਾਜ਼ ਜ਼ਿਆਦਾ ਹੋਣ ਕਰਕੇ ਮੈਂ ਆਵਾਜ਼ ਬੰਦ ਕਰਕੇ ਬੋਲ ਰਿਹਾ ਦੋਸਤੋ, ਕਿਉਂਕਿ ਆਵਾਜ਼ ਜ਼ਿਆਦਾ ਸੀ, ਸਮਝ ਨਹੀਂ ਆ ਰਹੀ ਸੀ। ਤੇ ਆਹ ਲਿਆਂਦੀ ਜੀ ਮਸ਼ੀਨ ਜਿਹੜੀ ਕਿ ਚਾਰੋਂ ਤਰਫੋਂ ਬੰਦ ਆ ਤੇ ਨਾ ਕੋਈ ਕੁੰਡਾ ਤੇ ਨਾ ਹੀ ਕੁਛ। ਇੱਕ ਵਾਰ ਡਰਾਈਵਰ ਵੜ ਗਿਆ, ਨਾ ਤਾਂ ਖੁੱਲ੍ਹੇਗੀ। ਤੇ ਇਸ ਤਾਂ ਇਹਨੂੰ ਬਣਾਇਆ ਗਿਆ ਵੀ ਗੋਲੀ ਵੀ ਆਰ ਪਾਰ ਨਾ ਹੋਵੇ ਤੇ ਅੱਥਰੂ ਗੈਸ ਦੇ ਗੋਲੇ ਵੀ ਕੰਮ ਨਾ ਕਰਨ, ਤਾਂ ਜੋ ਅੰਦਰ ਕੋਈ ਡਰਾਈਵਰ ਨੂੰ ਦਿੱਕਤ ਨਾ ਆਵੇ। ਠੀਕ ਹੈ ਨਾ ਜੀ? ਐਨਕਾਂ ਵਗੈਰਾ ਲਾ ਕੇ, ਟੋਪੀਆਂ ਚੜ੍ਹਾ ਕੇ, ਮੂੰਹ ਬੰਨ੍ਹ ਕੇ ਬਾਈ ਜੀ ਇਹ ਮਸ਼ੀਨ 'ਚ ਡਰਾਈਵਰ ਬੈਠੇਗਾ। ਤੇ ਇਹ ਮਸ਼ੀਨ ਲਿਆਂਦੀ ਹੈ ਜੀ ਚੰਡੀਗੜ੍ਹ ਵਾਲੇ ਪਾਸੇ ਤੋਂ ਆ, ਪਿੰਡ ਮੈਂ ਭੁੱਲ ਗਿਆ ਦੋਸਤੋ। ਤੇ ਆਹ ਮੁੰਡੇ ਆ ਜੀ, ਇਹਨਾਂ ਨੇ ਸਾਰਿਆਂ ਨੇ ਆਪਦੇ ਸਹਿਯੋਗ ਨਾਲ ਲਿਆਂਦੀ ਹੈ ਜੀ, ਆਪਦੀ ਜ਼ਿੰਮੇਵਾਰੀ ਤੇ ਵੀ ਕੱਲ੍ਹ ਨੂੰ ਇਹਦੇ ਨਾਲ ਬੈਰੀਕੇਡ ਖੇਡਣੇ ਆ ਤੇ ਖਿੱਚ ਕੇ ਬੈਰੀਕੇਡ ਪਾਸੇ ਕਰਨੇ ਦੋਸਤੋ ਇਹਦੇ ਨਾਲ। ਤੇ ਇਹ ਮੁੰਡਿਆਂ ਨਾਲ ਬਾਈ ਕਿੱਤਾ ਮਹਾਵੀਰ ਲੱਗਿਆ ਹੋਇਆ, ਪੁੱਛ ਗਿੱਛ ਕੀਤੀ ਉਹਨੇ, ਬਾਕੀ ਉਹਦੀ ਵੀਡੀਓ ਜਾ ਕੇ ਤੁਸੀਂ ਦੇਖ ਲਿਆ ਜੀ। ਤੇ ਇਹ ਵੇਖੋ ਜੀ, ਇਹ ਪੂਰੀ ਮੋਡੀਫਾਈ ਕਰਾ ਕੇ, ਲੋਹਾ ਲੂਹਾ ਚੰਗਾ ਲਾ ਕੇ ਲਿਆਂਦੀ ਹੈ ਜੀ ਮਸ਼ੀਨ, ਤਗੜੀ ਹੈ। ਤੇ ਇੱਕ ਮਸ਼ੀਨ ਹੋਰ ਆ ਰਹੀ ਹੈ ਜੀ, ਉਹ ਕਹਿੰਦੇ ਸੀ ਵੀ ਕੋਈ 2-4 ਘੰਟਿਆਂ ਤੱਕ ਪਹੁੰਚ ਜੂਗੀ। ਤੇ ਦੋ ਮਸ਼ੀਨਾਂ ਇੱਥੇ ਦੋਸਤੋ ਬਹੁਤ ਹੈ, ਇੱਕ ਇੱਕ ਬੈਰੀਗੇਡ ਤੇ, ਕਿਉਂਕਿ ਦੋ ਪੁਲ ਨੇ, ਦੋਵਾਂ ਪੁਲਾਂ ਤੇ ਪੁਲਿਸ ਨੇ ਘੇਰ ਰੱਖਿਆ ਤੇ ਦੋਵੇਂ ਪੁਲ ਕਹਿੰਦੇ ਅਸੀਂ ਦੋਵਾਂ ਮਸ਼ੀਨਾਂ ਨਾਲ ਪੱਟਣੇ। ਤੇ ਦੋਵੇਂ ਮਸ਼ੀਨਾਂ ਹੀ ਬਹੁਤ ਹੈ, ਜਦੋਂ ਅੱਗੇ ਲੱਗ ਗਈਆਂ ਤੇ ਇਹਨੇ ਚੱਕ ਚੱਕ ਕੇ ਬੈਰੀਗੇਡ ਜੇ ਘੱਗਰ ਦਰਿਆ 'ਚ ਮਾਰਨੇ ਨੇ। ਤੇ ਉਸ ਤੋਂ ਬਾਅਦ ਦੋਸਤੋ ਆਪਣਾ ਜਿਹੜਾ ਜੱਥਾ ਇਹ ਦਿੱਲੀ ਨੂੰ ਰਵਾਨਾ ਹੋ ਜਾਣਾ। ਹਰਿਆਣੇ ਦਾ ਬਸ ਆਹ ਬੈਰੀਕੇਡ ਹੀ ਟੱਪਣਾ, ਬਾਕੀ ਉਸ ਤੋਂ ਬਾਅਦ ਕੋਈ ਰੋਕ ਟੋਕ ਨਹੀਂ। ਸ਼ਾਇਦ ਅੱਗੇ ਇੱਕ ਹੋਰ ਰੋਕ ਹੋਵੇ ਦਿੱਲੀ ਐਂਟਰ ਹੋਣ ਤੋਂ ਪਹਿਲਾਂ, ਸ਼ਾਇਦ ਹੋ ਸਕਦੀ ਹੈ ਰੋਕ। ਤੇ ਬਾਕੀ ਦੋਸਤੋ ਹਰਿਆਣਾ ਹਜੇ ਆਪਣੇ ਗਲੇ ਦਾ ਰੋੜਾ ਬਣਿਆ ਪਿਆ। ਬਾਕੀ ਦੋਸਤੋ ਇੱਥੋਂ ਦੀ ਸੰਗਤ ਨੇ ਬਹੁਤ ਸੇਵਾ ਕੀਤੀ ਹੈ ਜੀ, ਤੇ ਲੰਗਰ ਪਾਣੀ ਜੂਸ ਬਹੁਤ ਕੁਛ ਇੱਥੇ ਯਾਨੀ ਕਿ ਆਈ ਜਾਂਦਾ, ਲੰਗਰ ਤੋਂ ਕੋਈ ਨਹੀਂ। ਬਾਕੀ ਕਿਸਾਨਾਂ ਦੇ ਹੌਸਲੇ ਬੁਲੰਦ ਨੇ। ਖਨੌਰੀ ਬਾਰਡਰ ਨਾਲੋਂ ਇੱਧਰ ਜ਼ਿਆਦਾ ਇਕੱਠ ਹੈ ਜੀ, ਬਹੁਤ ਜ਼ਿਆਦਾ, ਲਾ ਲਓ ਤੁਸੀਂ ਘੱਟੋ ਘੱਟ ਵੀ 10 ਗੁਣਾ ਜ਼ਿਆਦਾ ਇਕੱਠ ਸ਼ੰਭੂ ਬਾਰਡਰ ਤੇ ਹੈ ਜੀ। ਤੇ ਵੱਧ ਤੋਂ ਵੱਧ ਜਾਣੇ ਬਾਈ ਜੀ ਖਨੌਰੀ ਬਾਰਡਰ ਤੇ ਵੀ ਪਹੁੰਚੋ। ਜੇਕਰ ਕੱਲ੍ਹ ਨੂੰ ਖਨੌਰੀ ਬਾਰਡਰ ਨੂੰ ਆਪਾਂ ਨੂੰ ਭੰਨਣਾ ਪੈਣਾ ਤੇ ਉਸ ਦੇ ਵਾਸਤੇ ਆਪਾਂ ਨੂੰ ਜਵਾਨਾਂ ਦੀ ਲੋੜ ਆ, ਬਜ਼ੁਰਗਾਂ ਦੀ ਲੋੜ ਆ, ਠੀਕ ਹੈ ਨਾ ਜੀ।